ਜੀ ਸਤਿ ਸ੍ਰੀ ਅਕਾਲ ਜੀ, ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਨਗ ਦਿਖਾਵਾਂਗੇ, ਤੋਕੜਾਂ ਗੱਬਣਾਂ ਤੇ ਸੂਈਆਂ ਸਵਾਈਆਂ ਸੱਜਰ। ਤੇ ਐਂਡ ਤੱਕ ਵੀਡੀਓ ਜ਼ਰੂਰ ਵੇਖਿਓ, ਕਿਉਂਕਿ ਐਂਡ ਤੇ ਆਪਾਂ ਇੱਕ ਨਗੀਨਾ ਦਿਖਾਉਣਾ ਤੇ ਬਿਲਕੁਲ ਨਿੱਕਾ ਜਿਹਾ ਰੇਟ। ਕਰਦੇ ਹਾਂ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਅੱਜ ਕਿੰਨੇ ਕੁ ਤੋਂ ਸਟਾਰਟ ਹੈ ਮੁੱਲ?
ਅੱਜ ਨਿੱਕੇ ਨਿੱਕੇ ਹੀ ਆ ਜੱਗੇ ਵੀਰ, ਅੱਜ ਕੋਈ ਪੂਰੀ ਵੀਡੀਓ ਵੇਖ ਕੇ ਇੱਕ 25 ਕਿਲੋ ਵਾਲੀ ਗਾਂ ਦੇ ਦੇਣੀ ਮੁਫਤ ਦੇ ਭਾਅ, ਤੋਕੜ ਗੱਬਣ।
ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਮੁਫਤ ਹੀ ਦੇ ਦੇਣੀ ਆ ਵੀਰ ਨੇ 25 ਤੋਂ ਪਲੱਸ ਜਿਹੜੀ ਤੋਕੜ ਗੱਬਣ।
ਤੋਕੜ ਗੱਬਣ।
ਠੀਕ ਆ ਜੀ।
ਹਾਂਜੀ।
ਭਾਜੀ, ਫੋਨ ਨੰਬਰ ਤੇ ਆਪਣਾ ਐਡਰੈਸ ਇੱਕ ਵਾਰ ਦੱਸ ਦਿਓ।
ਐਡਰੈਸ, ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ?
99145-94925।
ਠੀਕ ਆ ਜੀ।
ਹਾਂਜੀ ਹਾਂਜੀ। ਆਜੋ ਬਗੀਚੇ।
ਆਜੋ ਭਾਜੀ।
ਹਾਂਜੀ, ਆ ਗਏ ਭਾਜੀ, ਆਏ।
ਆਜੋ ਮਨਜੋਤ, ਤੁਸੀਂ ਆਜੋ। ਹੋਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ। ਹੋਰ ਮਨਜੋਤ, ਕੀ ਹਾਲ ਨੇ? ਅੱਜ ਮਨਜੋਤ ਜੱਗੇ ਵੀਰ ਆਇਆ ਆਪਣੇ ਕੋਲ।
ਹਾਂਜੀ ਹਾਂਜੀ।
ਇਹ ਵਿਹਲਾ ਸੀ ਦੂਜਾ ਹਰਪਾਲ ਜੀ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਚੱਲ ਆ ਜਾ, ਗੱਡੀ ਤੇ ਜਾਣਾ ਏ।
ਅੱਛਾ ਅੱਛਾ।
ਤੇ ਕਹਿੰਦਾ ਚੱਲ ਚੱਲ ਜੰਨੇ ਆ, ਛੁੱਟੀਆਂ ਨਾ, 16 ਨੂੰ ਰਿਜ਼ਲਟ ਆ ਦਾ।
ਅੱਛਾ ਅੱਛਾ, ਠੀਕ ਹੈ।
ਕੱਲ ਆ?
ਕੱਲ ਆ?
ਠੀਕ ਹੈ, ਠੀਕ।
ਚੱਲ ਫਿਰ ਪਾਰਟੀ ਦੇ ਦੀ ਸਾਨੂੰ।
ਹਾਂ, ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਪਾਰਟੀ ਕਰੂਗਾ।
ਇਹ ਅੱਠਵੀਂ, ਸੱਤਵੀਂ।
ਸੱਤਵੀਂ ਹੋ ਜਾਣਾ, ਚਲੋ ਚੰਗੀ।
ਹਰਪਾਲ ਜੀ, ਫਿਰ ਕਿੱਦਾਂ ਰਿਹਾ ਰਿਜ਼ਲਟ ਪਰਸੋਂ ਵਾਲੀ ਵੀਡੀਓ ਦਾ?
ਬੜਾ ਵਧੀਆ ਜੇ ਵੀਰ ਜੀ ਰਿਹਾ ਆ।
ਅੱਛਾ।
ਆਪਣੀਆਂ ਤਿੰਨ ਤੇ ਤੁਹਾਨੂੰ ਪਤਾ ਵੀ ਘੰਟੇ 'ਚ ਮਾਲ ਵਿਕ ਗਿਆ।
ਘੰਟੇ 'ਚ ਵਿਕ ਗਿਆ।
ਤੇ ਦੋ ਆਪਾਂ ਕੱਲ ਵੀਡੀਓ ਬਣਾਉਣੀ ਸੀ।
ਹਾਂਜੀ।
ਤੇ ਕੱਲ ਤੁਹਾਨੂੰ ਫੇਰ ਫੋਨ ਕੀਤਾ ਤੇ ਫੇਰ ਉਸੇ ਵੀਡੀਓ ਦਾ ਹਾਂਜੀ ਹਾਂਜੀ।
ਉਸੇ ਵੀਡੀਓ ਤੇ ਵਿਕ ਗਿਆ ਨਾ। ਚਲੋ ਵਧੀਆ।
ਹੁਣ ਤੁਹਾਡੇ ਸਾਹਮਣੇ ਤੁਸੀਂ ਮੇਰੇ ਕੋਲ ਬੈਠੇ, ਕਿੰਨਾ ਫੋਨ ਆਉਂਦਾ।
ਬੜਾ ਫੋਨ ਆਉਣ ਡਿਆ, ਸਹੀ।
ਤੇ ਮੈਂ ਆਖਿਆ ਨਹੀਂ, ਅਜੇ ਨਹੀਂ ਹੈਗੀ ਵੀਡੀਓ, ਘੰਟੇ ਕੁ ਤੱਕ ਆਪਾਂ
ਘੰਟੇ ਤੱਕ ਪੈ ਜਾਣੀ ਹੈ।
ਸਹੀ ਆ, ਸਹੀ ਆ।
ਹਾਂ।
ਚਲੋ ਪਿਆਰ ਬਹੁਤ ਜ਼ਿਆਦਾ ਬਖਸ਼ਦੇ ਆ, ਵੀਰ ਭਰਾ ਜੁੜੇ ਆ।
ਜੱਗੇ ਵੀਰ।
ਬਿਲਕੁਲ ਬਿਲਕੁਲ।
ਪਤਾ ਕੀ ਗੱਲ ਆ, ਆਪਾਂ ਮੰਨ ਲਓ ਵੀ ਸਾਫ ਸੁਥਰਾ ਕੰਮ ਕਰਨ ਦੇ ਜੱਗੇ ਵੀਰ।
ਹਾਂਜੀ ਹਾਂਜੀ।
ਆਪਾਂ ਧੋਖੇ ਧੜੀ ਵਾਲਾ ਕੰਮ ਨਹੀਂ, ਤੁਹਾਨੂੰ ਵੀ ਪਤਾ ਕਰਨ ਦੇ ਆ।
ਵਧੀਆ ਗੱਲ ਨਾ ਨਾ।
ਜੇ ਕਿਸੇ ਨਾਲ ਵਾਧਾ ਘਾਟਾ ਹੋ ਜਾਂਦਾ ਹੈ ਤੇ ਉਹ ਸਾਨੂੰ ਫੋਨ ਕਰੇ, ਕਿਉਂ ਵੀ ਆਪਾਂ ਇਹ ਬੈਠੇ ਆ।
ਬਸ ਬਸ।
ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਇਹ ਥੋੜੀ ਕੰਮ ਆ ਵੀ ਕਿਸੇ ਨੂੰ ਕੋਈ ਵਾਧਾ ਘਾਟਾ ਫੋਨ ਨਾ ਚੁੱਕਾਂਗੇ।
ਨਾ ਜੀ ਨਾ।
ਆਪਾਂ ਨੇ ਵੀ ਹੱਕ ਸੱਚ ਦੀ ਕਮਾਈ ਕਰੋ।
ਬਿਲਕੁਲ ਬਿਲਕੁਲ, ਸਹੀ ਗੱਲ।
ਅਗਲੇ ਨੂੰ ਨਾ ਬਗੀਚੇ
ਭਾਜੀ, ਆਪਾਂ ਪਿੱਛੋਂ ਲਿਆਂਦੇ ਹੁੰਦੇ, ਚਲੋ ਕਿਤੇ ਹੋ ਹੀ ਜਾਂਦਾ ਵਾਧਾ ਘਾਟਾ।
ਹਾਂਜੀ ਹਾਂਜੀ।
ਤੇ ਇਹ ਵੀ ਅਗਲੇ ਦਾ ਫੋਨ ਚੁੱਕ ਕੇ ਅਗਲੇ ਨੂੰ ਹੋ ਜਾਂਦਾ ਵੀ ਯਾਰ ਅਗਲੇ ਨੇ ਮੇਰਾ ਫੋਨ ਤੇ ਚੁੱਕਿਆ।
ਫੋਨ ਚੁੱਕ ਕੇ ਕਰੋ ਉਹਦੇ ਨਾਲ। ਹਾਂ, ਵਾਧਾ ਘਾਟਾ ਮੰਨ ਲਾ ਵੀ ਹੋ ਜਾਂਦਾ, ਸਾਡੇ ਨਾਲ ਵੀ ਹੋ ਜਾਂਦਾ।
ਹੋ ਜਾਂਦਾ, ਹੋ ਜਾਂਦਾ, ਬਿਲਕੁਲ ਬਿਲਕੁਲ।
ਭਰਾ ਕਰੇ, ਪਰ ਧੋਖਾ ਧੜੀ ਕੇ ਨਾ
ਨਾ, ਨਾ ਕਿਸੇ
ਨਾ ਕਰੋ ਜੀ, ਨਾ ਕਰੋ, ਬਿਲਕੁਲ ਸਹੀ ਗੱਲ ਆ। ਸਾਫ ਸੁਥਰੇ ਕੰਮ ਦੇ ਵਿੱਚ ਵਾਧਾ ਹੈ।
ਨਾ ਨਾ।
ਹਾਂ।
ਮੰਨ ਲਓ ਆਪਾਂ ਬੱਚਿਆਂ ਦੇ ਮੂੰਹ 'ਚ ਦੇਣਾ ਹੈ।
ਬਸ ਬਸ, ਆਪਾਂ ਇੰਨਾ ਕਰਕੇ ਕਮਾਈ ਕਰਦੇ, ਜੇ ਆਪਾਂ ਹੀ ਧੋਖੇ ਧੜੀ ਕਰੀ ਗਏ ਤੇ ਫਿਰ ਆਪਣੇ ਆਪ ਮਾੜੀ ਗੱਲ ਹੈ।
ਵਧੀਆ ਗੱਲ,
ਮਾੜੀ ਗੱਲ ਆ, ਮਾੜੀ ਗੱਲ।
ਲਓ, ਸਾਰੇ ਕਮਾਈ ਕਰਦੇ।
ਅੱਜ ਫਿਰ ਆਫਰ ਲਾ ਦੇਣੀ ਆ।
ਅੱਜ ਆਫਰ ਲਾ ਦੇਣੀ ਬਗੀਚੇ ਵੀਰ।
ਕਰੀਏ ਇੱਥੋਂ ਸ਼ੁਰੂ ਫਿਰ।
ਆ ਝੋਟੀ ਪਹਿਲਾਂ ਤੋਂ ਕਰ ਦੋ ਬਗੀਚੇ ਵੀਰ।
ਕਰੋ ਜੀ।
ਦੱਸਿਓ ਭਾਜੀ ਇਹਦੇ ਬਾਰੇ ਫਿਰ।
ਪਹਿਲਾ ਸੂਆ ਸੂਈ ਆ।
ਲਓ ਜੀ, ਪਹਿਲਾ ਹੀ ਸੂਆ ਸੂਈ।
8-9 ਕਿਲੋ, 8 ਕਿਲੋ ਦਾ ਗਾਰੰਟੀ ਵਾਲਾ ਮੰਨ ਕੇ ਚੱਲੇ ਨਾ ਮੇਰੇ ਕੋਲ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਸਾਫ ਆ।
ਤਾਜੀ ਸੂਈ, ਮਗਰ ਕੱਟੀ ਆ।
ਠੀਕ ਹੈ ਜੀ, ਫੀਮੇਲ ਕਾਫ ਜੇ ਪਿੱਛੇ ਦੇ।
ਬਗੀਚੇ ਵੀ ਧਾਰਾਂ ਮਰਾ ਦਈਏ।
ਮਰਾ ਦੋ, ਮਰਾ ਦੋ ਭਾਜੀ।
ਆਹ ਲਓ ਜੀ।
ਮਰਾ ਦੋ ਭਾਜੀ।
ਆਹ ਲਓ ਕੱਟੀ।
ਠੀਕ ਹੈ ਜੀ, ਫੀਮੇਲ ਕਾਫ ਜੇ, ਨੀਲੀ ਰਾਵੀ ਦਾ ਆ ਗਿਆ ਪਿੱਛੇ।
ਆਹ ਵੇਖੋ, ਕੋਈ ਥਣਾਂ ਜੀ ਨਹੀਂ ਆਪਣੀ ਮੱਝ।
ਬਿਲਕੁਲ ਬਿਲਕੁਲ, ਸਹੀ ਗੱਲ ਆ। ਬਾਕੀ ਲਾਈਵ ਵੀਡੀਓ ਦੇ ਵਿੱਚ ਆਪਾਂ ਧਾਰਾਂ ਧੂਰਾਂ ਮਾਰ ਕੇ ਦਿਖਾ ਦੇਣੀਆਂ ਵਾ।
ਅੱਜ ਰੇਟ ਫਿਰ ਮਨਜੋਤ ਵੀਰ ਦੇ ਕੋਲੋਂ ਕਰਾ ਦਈਏ।
ਆ ਮਨਜੋਤ ਕੋਲ ਕਰਾ ਦਾਂਗੇ ਵੀਰ ਜੀ।
ਲਾ ਦੀਆਂ ਆਫਰਾਂ ਚੰਗਾ ਮਨਜੋਤ।
ਆਫਰਾਂ ਹੀ ਲਾ ਦੇਣੀ ਅੱਜ।
ਕਰਦੇ ਬਿਲਕੁਲ ਨਿੱਕੇ ਨਿੱਕੇ, 13 13 ਹੀ ਤੋਲਦੀ ਅੱਜ।
ਹਾਂਜੀ, ਹਾਂਜੀ, ਹਾਂਜੀ।
ਬਾਬੇ ਨਾਨਕ ਨੂੰ 13 13 ਕਰ ਦਾਂਗੇ।
ਬਸ, ਬਸ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆਪਾਂ ਥਣਾਂ ਦਾ ਪਸਮਾ। ਤੇ ਬਾਕੀ ਥਣ ਥੁਣ ਧਾਰਾਂ ਧੂਰਾਂ ਮਾਰ ਕੇ।
ਇੱਧਰ ਕਰਾਓ ਵੀਰ ਜੀ, ਇੱਧਰ ਵੇਖੋ, ਚਵਾ ਵੇਖੋ ਝੋਟੀ ਦਾ, ਵੇਖੋ।
ਠੀਕ ਆ, ਠੀਕ ਆ। ਲਓ ਜੀ, ਕੋਈ ਭੂਰ ਛੱਟਾ ਨਹੀਂ, ਐਨ ਮੋਟਰ ਵਾਲਾ ਹਿਸਾਬ ਕਿਤਾਬ ਆ। ਮਗਰਲੇ ਥਣਾਂ ਦੇ ਵਿੱਚ ਚਵਾਈ ਬਿਲਕੁਲ ਸਾਫ਼ ਤੇ ਹੈ ਵੀ ਠੰਡੀ ਧੀਰੀ ਆ।
ਠੰਡੀ ਠੰਡੀ ਧੀਰੀ ਹੈ ਵੀਰ ਜੀ।
ਖੋਲ ਲਓ ਭਾਜੀ।
ਲਓ ਵੀਰ ਜੀ, ਲਓ।
ਮਨਜੋਤ ਸਿੰਘ, ਅਗਲੀ ਮਾਰ ਹਾਂ ਧਾਰ ਪਾ।
ਆਪ ਮਨਜੋਤ ਬਹਿ ਕਰ ਤੂੰ ਵੀ। ਇਹ ਭਾਵੇਂ ਇੱਧਰੋਂ ਬਹਿ ਜਾ, ਭਾਵੇਂ ਇੱਧਰੋਂ।
ਲਓ ਜੀ, ਵੇਖ ਸਕਦੇ ਤੁਸੀਂ।
ਹਿੱਲਣਾ ਥੋੜੀ ਆ।
ਠੀਕ ਆ, ਠੀਕ ਆ। ਲਓ ਜੀ, ਸੀਲ ਠੰਡੀ ਆ ਤੇ ਬਾਕੀ ਧਾਰਾਂ ਮਨਜੋਤ ਨੇ ਵੀ ਕੱਢ ਤੀਆਂ, ਬਿਲਕੁਲ ਪੋਲੀ ਆ।
ਨਹੀਂ, ਠੰਡੀ ਸੀਲ ਆ।
ਠੰਡੀ ਸੀਲ ਆ, ਵੇਖੋ।
ਹਿਲਦੀ ਨਹੀਂ।
ਲੱਤ ਨਹੀਂ ਪੁੱਟਦੀ ਆ, ਵੇਖੋ।
ਠੀਕ ਆ, ਠੀਕ ਆ, ਠੀਕ ਆ। ਥਣ ਥੁਣ ਜਿਹੜਾ ਚੰਗਾ ਕੱਢਿਆ ਕਰਮ ਵਾਲੀ ਨੇ।
ਪਹਿਲਾਂ ਨਹੀਂ ਤੇ ਬਗੀਚੇ ਵੀ ਲੱਤਾਂ ਮਾਰਦੀਆਂ।
ਮਾਰਦੀਆਂ, ਮਾਰਦੀਆਂ।
ਆਪਾਂ ਪਰੇ ਨੂੰ ਕਰਦੇ ਤਾਂ ਵੀ ਨਹੀਂ ਹੋਣ ਡਈ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਜ਼ੈਡ ਬਲੈਕ ਆ ਗਈ ਆ ਤੇ ਹੈ ਵੀ ਸਿੰਗਲ ਹੱਡੀ ਆ। ਕਿੰਨਾ ਕੁ ਚਵਾਈ ਜਾਊ ਦੁੱਧ ਭਾਜੀ?
ਦੁੱਧ ਵੀਰ ਜੀ, ਅਜੇ ਇਹਨੇ ਮੈਲਾ ਮੂਲਾ ਮਾਰਨਾ ਆ।
ਅੱਛਾ ਜੀ।
ਦੁੱਧ ਬਹੁਤਾ ਨਹੀਂ, 10-11 ਕਿਲੋ ਖੁੱਲ੍ਹਾ ਡੁੱਲ੍ਹਾ ਚਵਾਈ ਜਾਣਾ ਇਹਨੇ।
ਠੀਕ ਹੈ, ਠੀਕ ਆ। ਲਓ ਜੀ, 10 ਤੋਂ ਪਲੱਸ ਚੱਲੂਗੀ ਕਰਮ ਵਾਲੀ ਤੇ 8 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਆ। ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ ਤੇ ਹੈ ਵੀ ਬਿਲਕੁਲ ਨਰਮ ਚਵਾਈ ਆ। ਤੇ ਇਹ ਵੀ ਡਬਲ ਫਾਇਦਾ ਕਿ ਪਿੱਛੇ ਵੀ ਫੀਮੇਲ ਕਾਫ।
ਆ ਦਿਖਾ ਕੈਮਰਾ ਫਿਰ।
ਠੀਕ ਹੈ, ਠੀਕ ਹੈ। ਲਓ ਜੀ, ਚੱਡੇ ਦੀਆਂ ਸਫਾਈਆਂ ਤੁਸੀਂ ਵੇਖ ਸਕਦੇ ਜੇ, ਬਹੁਤ ਆ। ਬਾਕੀ ਸੀਲ ਸਲਾਗਿਆ ਕਰਮ ਵਾਲੀ।
ਫੇਰ ਭਾਵੇਂ ਬਹਿ ਜਾਓ ਇਦਾਂ ਹੀ।
ਅੱਛਾ ਜੀ।
ਠੰਡੀ ਬਹੁਤ ਆ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਸ਼ਾਂਤ ਸੁਭਾਅ ਵਾਲੀ ਹੈ ਕਰਮ ਵਾਲੀ।
ਕੀ ਆ ਮੁੱਲ?
ਮੁੱਲ ਵੀਰ ਜੀ, ਮੇਰਾ ਇਰਾਦਾ ਲੱਖ ਕਰ ਲਈ।
ਬੇੜਾ ਬੇੜਾ ਤੇਰੇ ਨਹੀਂ।
ਹਾਂਜੀ।
ਲੱਖ ਨਾ ਕਰੀਏ।
ਤੁਸੀਂ ਦੱਸ ਦਿਓ। ਹਾਂਜੀ।
ਤੁਸੀਂ ਕਰ ਦਿਓ।
ਆਪਾਂ ਕਰ ਦਈਏ?
ਹਾਂਜੀ।
ਚਲੋ 85,000 ਦੀ ਦੇ ਦੇਣਾ।
ਕਰ ਦਈਏ ਥੋੜਾ ਜਿਹਾ ਹੋਰ।
ਤੁਸੀਂ ਕਰ ਦਿਓ।
ਮਨਜੋਤ ਜੀ, ਕਰ ਦਿਓ।
ਕਰ ਦਿਓ ਮਨਜੋਤ, ਜੋ ਕਰਨਾ।
82,000 ਦੀ।
82 ਦੀ?
ਹਾਂ।
ਤੁਹਾਡੇ ਵੀ ਕਸਰ ਹੈਗੀ ਕੋਈ?
ਮੈਂ ਤਾਂ ਫਿਰ ਕਹਿੰਦਾ 80 ਦੀ ਕਰ ਦਈਏ।
80 ਦੀ ਕਰ ਦਈਏ?
ਹਾਂਜੀ।
ਅੱਜ ਨਾ ਮਨਜੋਤ ਸਾਡੇ ਕੋਲ ਪਹਿਲੀ ਵਾਰੀ ਆਇਆ ਮੇਰੇ ਘਰ।
ਹਾਂਜੀ, ਹਾਂਜੀ।
ਜੋ ਜਿੰਨੇ ਦੀ ਤੂੰ ਕਹਿਣਾ ਫੇਰ ਓਨੇ ਦੀ ਦੇ ਦਾਂਗੇ। ਹੋਰ ਦੱਸ, ਕਸਰ ਹੈ ਕਰ ਦੇ।
ਲਾਸਟ ਹੀ ਕਰ ਦਈਏ।
ਹਾਂ ਨਾ ਹੀ, ਹਾਂ ਨਾ ਹੀ ਕਰਦੇ।
78,000 ਦੀ ਦੇ ਦਾਂਗੇ, 100 ਰੁਪਿਆ ਹੀ ਛੋੜ।
ਠੀਕ ਆ, ਠੀਕ ਆ। ਲਓ ਜੀ, 78,000 ਦੀ ਬਾਈ ਕਹਿੰਦੇ।
75 ਦੀ ਮਨਜੋਤ ਕਰਦੇ।
ਲਾਸਟ ਹੀ ਫਿਰ 75,000।
ਲੈ, ਆ ਧੱਕਾ ਕਰ ਗਿਆ ਮਨਜੋਤ।
ਚੱਲ ਕੋਈ ਨਹੀਂ।
ਹਜ਼ਾਰ ਛੱਡ ਦੇ ਨੇ, 75 ਦੀ ਕਹਿ।
ਚੱਲ ਜਾਣ ਦੋ ਹੁਣ, ਕੋਈ ਨਹੀਂ, ਨਹੀਂ ਮਾਣ ਰੱਖਣਾ ਪੈਣਾ।
ਮਨਜੋਤ ਨੇ ਕਿਹਾ, ਆਪਾਂ ਨੂੰ ਪਤਾ ਨਹੀਂ ਗੱਲ।
ਹੁਣ ਇਹ ਤੋਂ ਬਾਅਦ 100 ਰੁਪਈਆ ਹੀ ਛੋੜ
ਛੋੜ ਹੀ ਕਰਾਂਗੇ।
ਠੀਕ ਹੈ, ਠੀਕ ਹੈ। ਲਓ ਜੀ।
ਜਿਹੜਾ ਮਰਜ਼ੀ ਹੁਣ ਵੀਰ ਲੈ ਜੇ।
ਮਰਜ਼ੀ ਲੈ, ਆ ਤਾਜੀ ਸੂਈ ਆ।
ਬਿਲਕੁਲ, ਬਿਲਕੁਲ।
11 ਕਿਲੋ ਦੁੱਧ ਇਹਦਾ, ਮਗਰ ਕੱਟੀ ਆ।
ਠੀਕ ਹੈ, ਠੀਕ ਹੈ, ਡਬਲ ਫਾਇਦਾ ਵਾ।
ਨਿੰਨੇ ਭਾਅ ਦੀ ਜੱਗੇ ਆਪਣਾ ਬਗੀਚੇ ਵੀ ਨਹੀਂ ਮਿਲਣ ਡਈ।
ਨਹੀਂ ਲੱਭਦਾ, ਨਹੀਂ ਲੱਭਦਾ, ਨਹੀਂ ਲੱਭਣ ਡਿਆ ਮਾਲ।
ਝੋਟੀ ਚਾਰ ਸੂਏ ਪੀ ਤੇ ਲਊ ਬੰਦਾ।
ਬਿਲਕੁਲ, ਬਿਲਕੁਲ ਜੀ।
ਸਾਫ ਬੜੀ ਚੰਗੀ। ਇਧਰੋਂ ਇਹਦੇ ਥਣ ਦਿਖਾਓ, ਵੇਖ ਕਿਹੜਾ ਕਿਹੜਾ ਲੰਮਾ। ਇਹ ਭਾਵੇਂ ਇਧਰੋਂ ਦੀ ਚੋਈ ਜਾਓ ਇਹਨੂੰ, ਵੇਖੋ।
ਠੀਕ ਹੈ, ਠੀਕ ਹੈ।
ਨਹੀਂ, ਚੰਗੀ
ਜੀ, ਥਣ ਥਣ ਚੰਗਾ, ਬਾਕੀ ਬਿਲਕੁਲ ਨਵੀਂ ਅਜੇ।
ਆ ਵੀ ਜੱਗੇ ਵੀਰ ਨਗੀਨਾ ਦਿਖਾ ਨੀਲੀ ਰਾਵੀ ਦਾ।
ਠੀਕ ਹੈ, ਲਓ ਜੀ, ਨੀਲੀ ਰਾਵੀ ਦਾ ਨਗੀਨਾ।
ਦਿਖਾਓ ਵੀਰ ਜੀ।
ਲਓ ਜੀ, ਚੱਡਾ ਇਹਦਾ HF ਗਾਂ ਵਰਗਾ।
ਕਿੰਨਾ ਭਾਜੀ ਦੁੱਧ?
ਵੀਰ ਜੀ, ਆਪਾਂ ਜਿਹਦੇ ਘਰ ਵਾਲੇ ਕੋਲ ਲਈ ਸੀ ਨਾ, ਦੁੱਧ ਉਹ ਆਂਦਾ ਸੀ ਵੀ 15 ਕਿਲੋ ਸੀ।
ਹਾਂਜੀ। ਅੱਛਾ ਜੀ।
ਤੇ ਠੀਕ ਹੈ, ਉਹਨਾਂ ਨੂੰ ਬਾਪੂ ਥੋੜਾ ਜਿਹਾ ਨਾ ਪੂਰਾ ਹੋ ਗਿਆ ਜਵਾਨਾਂ ਦਾ, ਤੇ ਉਹਦੇ ਸਾਂਭ ਨਹੀਂ ਹੋਈ।
ਅੱਛਾ।
ਹੁਣ ਇਹ ਟਾਈਮ ਹਾਂ।
ਥੋੜਾ ਜਿਹਾ। ਬਾਪੂ ਥੋੜਾ ਜਿਹਾ।
ਥੋੜਾ ਪੂਰਾ ਹੋ ਗਿਆ।
ਪੰਜਾਬੀ ਬੋਲੀ।
ਹਾਂਜੀ, ਹਾਂਜੀ।
ਬਾਪੂ ਪੂਰਾ ਹੋਣ ਕਰਕੇ ਚਲੋ ਹੁੰਦਾ ਹੀ ਆ।
ਨਹੀਂ, ਬਿਲਕੁਲ, ਬਿਲਕੁਲ ਜੀ।
ਤੁਹਾਨੂੰ ਪਤਾ ਡੰਗਰ ਡੁੰਗਰ ਨਹੀਂ ਧਿਆਨ ਪੈਂਦਾ।
ਹਾਂਜੀ।
ਮੈਂ ਚੰਗੀ ਆ।
ਹਾਂ, ਇਹ ਟਾਈਮ ਕੋਈ ਕੰਡਾ ਲੈਵੇ ਲੀਟਰ 13 ਕਿਲੋ ਬਣਾ ਕੇ ਦਵਾਂਗੇ।
ਨਹੀਂ ਹੋਊ ਮੈਂ।
ਠੀਕ ਆ।
ਮਹੀਨੇ ਦੀ ਸੂਈ, ਮਗਰ ਕੱਟਾ।
ਜੱਗੇ ਵੀਰ ਜੀ ਵੇਖਿਓ ਇੱਧਰ।
ਠੀਕ ਆ, ਲਓ ਜੀ, ਚੱਡਾ ਸੂਲ ਤੱਕ ਲੱਗਾ ਪਿਆ ਵਾ।
ਕੁੜੀ ਆ ਯਾਰ, ਪੈਰ ਰੱਖ ਕੇ ਚੜ੍ਹਨ ਵਾਲੀ ਆ।
ਇੱਕ ਗੱਲ ਆ ਵੀ ਕੋਈ ਸਾਂਭ ਵਾਲਾ ਲੈ ਜੇ ਨਾ, ਦੁੱਧ ਫੇਰ 15 ਕਿਲੋ ਭਰ।
ਹਾਂਜੀ।
ਨਾਲੇ ਬਾਰਡਰ ਏਰੀਏ ਦੀ ਮੈਂਹ ਆ।
ਹਾਂ।
ਬਿਲਕੁਲ, ਬਿਲਕੁਲ, ਬਾਰਡਰ ਏਰੀਏ ਤੇ ਸਹੀ ਗੱਲ ਆ।
ਖੋਲੋ ਭਾਜੀ ਨੂੰ।
13 ਲੀਟਰ ਜਿਹੜਾ ਮੌਕੇ ਤੇ ਤਿਆਰ, ਕੱਟਾ ਮਗਰ।
ਹਾਂ।
ਕੱਟਾ ਜੇ ਭਾਜੀ।
ਠੀਕ ਆ ਜੀ।
ਮਗਰ ਵੀਰ ਜੀ ਇਹਦੇ।
ਠੀਕ ਆ, ਮੇਲ ਕਾਫ ਆ ਗਿਆ ਜੀ ਪਿੱਛੇ। ਚਲੋ ਕੋਈ ਭਰਾ ਸੇਵਾ ਵਾਲਾ ਲੈ ਗਿਆ ਤਾਂ ਦੁੱਧ ਫੇਰ ਬਾਈ ਕਹਿੰਦਾ ਕਿ 15 ਹੀ ਕਰ ਜੂਗੀ। ਕੱਦ ਵਜਨ ਚੰਗਾ ਵਾ, ਬਾਕੀ ਰਾਜੀ ਰੂਜੀ ਆ, ਕੋਈ ਲਿੱਸਾਪਨ ਨਹੀਂ ਹੈਗਾ। ਪਿੱਠ ਪੂੜਾ ਜਿਹੜਾ ਐਨ ਮੰਜਾ ਹੀ ਡੈਂਦਾ ਕਰਮ ਵਾਲੀ ਦਾ। ਕਿੰਨਵਾਂ ਸੂਆ ਸੂਈ ਭਾਜੀ?
ਇਹ ਤੀਸਰਾ ਸੂਆ ਵੀਰ ਜੀ ਸੂਈ, ਆਪਾਂ ਝੂਠ ਮਾਰ ਕੇ ਨਹੀਂ ਦੇਣੀ।
ਠੀਕ ਹੈ ਜੀ।
ਹਾਂ।
ਜੀ, ਸੂਆ ਤੀਸਰਾ ਸੂਈ ਜੇ। ਮਹੀਨੇ ਕੁ ਦੇ ਆਸ-ਪਾਸ ਹੋ ਗਿਆ ਟਾਈਮ?
ਮਹੀਨੇ ਲਾਗੇ ਬੰਨੇ ਹੋ ਗਿਆ ਵੀਰ ਜੀ, ਆਪਾਂ ਘੱਟ ਲਾ ਲੇ।
ਕੋਈ ਦੋ ਦਿਨ ਵੱਧ ਲਾ ਲੇ ਤੇ
ਠੀਕ ਹੈ, ਠੀਕ ਹੈ, ਠੀਕ ਹੈ।
ਪਰ ਦੁੱਧ ਆਪਾਂ 13 ਕਿਲੋ ਬਣਾ ਕੇ ਦਵਾਂਗੇ ਇੱਥੇ।
ਠੀਕ ਹੈ, ਠੀਕ ਹੈ।
ਹਾਂ।
ਲਓ ਜੀ, ਜਵਾਕ ਵੀ ਆਪਾਂ ਦਿਖਾ ਦਿੰਦੇ ਆ। ਆਹ ਵਾਲਾ ਜਵਾਕ ਜੇ।
ਹਾਂਜੀ।
ਬਾਕੀ ਕੋਈ ਦੋ ਦਿਨ ਪਹਿਲਾਂ ਲਾ ਲੇ, ਕੋਈ ਦੋ ਦਿਨ ਘੱਟ ਲਾ ਲੇ, ਦੋ ਦਿਨ।
ਪਤਾ ਦੁੱਧ ਮੱਝ ਵਾਲੀ ਦੁੱਧ ਛੱਡਣਾ ਸੀ ਇਹਨਾਂ ਨੇ।
ਬਿਲਕੁਲ, ਬਿਲਕੁਲ ਸਹੀ ਗੱਲ ਆ ਜੀ। ਕੱਦ ਕੁੱਦ ਜਿਹੜਾ ਫੁੱਲ ਆ, ਕੋਈ ਛੋਟੀ ਨਾ ਸਮਝੇ ਭਰਾ। ਇੱਥੇ ਆਊਗਾ ਤੇ ਵੀਡੀਓ ਦੇ ਨਾਲੋਂ ਵੀ ਡਬਲ ਦਿਖੂਗੀ। ਬਾਕੀ ਥਣ ਥੁਣ ਵੀ ਚੰਗਾ ਲੱਗਾ ਵਾ।
ਦੱਸੋ ਭਾਜੀ ਦਾ।
ਇਹ ਮੇਰਾ ਇਰਾਦਾ ਵੀ ਇੱਕ 10 ਦੀ ਨਾ ਦੇ ਦਈਏ।
ਨਹੀਂ, ਅੰਦਰ ਕਰੀਏ।
ਹਾਂਜੀ।
ਅੱਜ ਜਾਇਜ਼ ਹੀ ਮੁੱਲ ਪਾਉਣੇ ਆਪਾਂ।
ਜਾਇਜ਼ ਹੀ ਪਾਉਣੇ ਨਾ, ਉਹ ਤਾਂ ਜਾਇਜ਼ ਹੀ ਪਾਵਾਂਗੇ।
ਹਾਂਜੀ।
ਚਲੋ ਫਿਰ ਪੂਰੇ ਲੱਖ ਦੀ।
ਲੱਖ ਦੀ।
ਦੱਸ ਮਨਜੋਤ, ਤੂੰ ਹੀ ਕਰਾ ਲਾ ਜੋ ਕਰਾਉਣਾ ਈ।
95,000 ਦੀ।
95,000 ਦੀ ਮਨਜੋਤ ਨੇ ਕਹਿ ਤਾ ਤੇ ਦੇ ਦਾਂਗੇ।
ਨਹੀਂ, ਹੋਰ ਕਰੀਏ।
ਨਹੀਂ, ਕਰੀਏ, ਕਰੀਏ ਮਾਣ ਤਾਣ ਮਨਜੋਤ ਹੋਰ।
ਨਹੀਂ, ਰਹਿਣ ਦਈਏ, ਮਨਜੋਤ ਨੇ ਕਹਿ ਤਾ ਹੁਣ।
ਹਾਂਜੀ।
ਪਰ ਮੇਰੀ ਗੱਲ ਬਗੀਚੇ ਵੀ ਇੱਕ ਥੋੜਾ ਜਿਹਾ ਬੱਚਾ ਮਹੀਨੇ ਕਰਕੇ ਆਪਾਂ ਦੇ ਰਹੇ।
ਹੂੰ, ਹੂੰ।
ਇੰਨੇ ਦੁੱਧ ਵਾਲੀ ਲੱਖੋਂ ਬਾਹਰ ਆਪਾਂ ਨੂੰ ਮਿਲਣ ਡਈ ਆ।
ਬਿਲਕੁਲ, ਬਿਲਕੁਲ।
ਬਾਹਰ ਮਿਲਣੀ ਸੀ।
ਹਾਂ, ਆਪਾਂ ਨੂੰ ਵੀ ਬਾਹਰ ਮਿਲਣੀ।
ਸਹੀ ਗੱਲ ਆ।
ਦੁੱਧ ਚੰਗਾ ਮੱਝ ਦਾ ਵੇ।
ਹਾਂਜੀ, ਹਾਂਜੀ।
ਹਾਂ, ਬਰੀਡ ਨਾਲੇ। ਚੱਲ ਬਗੀਚੇ ਵੀਰ, ਪੰਜ ਛੱਡ ਦਈਏ।
90 ਦੀ?
90 ਦੀ ਦੇ ਦਈਏ।
ਚੱਲ ਮਨਜੋਤ ਸਿੰਘ।
ਨਹੀਂ, ਮੈਂ ਕਰਤਾ, ਹੁਣ ਤੂੰ ਆਪ ਹੀ ਕਰ।
ਅੱਛਾ, ਮੈਂ
ਇਹ ਡਰ ਗਿਆ ਵੀ ਗੱਲਾਂ ਕਰੇ ਕੋ।
ਨਾ ਨਾ, ਇੱਧਰ ਆ ਯਾਰ, ਦੱਸ ਮਨਜੋਤ।
ਫਿਰ ਮੈਂ ਹਾਂ ਨਾ ਹੀ ਕਰਨਾ ਜੇ।
ਹਾਂ ਨਾ ਹੀ ਕਰਦੇ, ਜੋ ਮਨਜੋਤ ਆ ਕਰ।
85,000
ਲੈ ਫੇਰ ਬੜਾ ਧੱਕਾ ਯਾਰ, ਫੇਰ ਧੱਕਾ ਕਰ ਗਿਆ ਈ।
ਅੱਛਾ।
ਧੱਕਾ ਕਰ ਗਿਆ 85।
ਚੱਲ ਕੋਈ ਨਹੀਂ।
ਅੱਜ ਦੇ ਦੇਣੀ ਆ।
ਜਾਣ ਦੇ।
ਪਰ ਮਨਜੋਤ, ਆਪਾਂ ਨੂੰ ਇਹ ਚੋਂ 1000 ਰੁਪਇਆ ਘਟਣ ਡਿਆ ਹੀ ਉਹਦਾ।
ਘਾਟਾ ਭਾਵੇਂ। ਘਟਦਾ ਨਹੀਂ, ਇਹ ਗੱਲ ਹੈ।
ਘਟਦਾ ਹੀ, ਪਰ ਮਨਜੋਤ ਮੇਰੇ ਕੋਲ ਪਹਿਲੀ ਵਾਰੀ ਆਇਆ।
ਹਾਂਜੀ।
85,000 ਦੀ ਦੇ ਦਾਂ।
ਪਰ ਇੱਕ ਗੱਲ ਜੱਗੇ ਵੀਰ, ਚਲੋ ਆਪਾਂ ਵੀ ਰੋਜ਼ ਵੀਡੀਓ ਬਣਾਈ ਦੀ, ਮਾਲ ਆਪਾਂ ਵੀ ਖਰੀਦੀ ਦਾ, ਵੇਚੀ ਦਾ।
ਠੀਕ ਆ। ਹਾਂ। ਹਾਂਜੀ। ਹਾਂਜੀ ਹਾਂਜੀ।
ਪਰ ਉਹ ਲੈ ਵੀ ਸੱਚੀ ਗੱਲ ਹੈ, ਚਲੋ ਲੈ ਵੀ ਛੱਤ ਥੱਲੇ ਖਲੋਤੇ ਆ, ਪਰ ਜਿਹੜਾ ਵੀਰ ਮੇਰਾ 85,000 ਦੀ ਮੈਂਹ ਲੈ ਜੂਣਾ ਕਰੂ ਯਾਦ।
ਹਾਂਜੀ। ਲੈ ਗਿਆ।
ਯਾਦ।
ਯਾਦ ਹੀ ਕਰੂ, ਨਹੀਂ ਲੱਭਣੀ ਨਹੀਂ ਤੇ।
ਆਪਾਂ ਕੋਈ ਸਪਲਾਈ ਨਹੀਂ ਆ।
ਨਾ, ਨਾ, ਨਾ।
ਸਾਡੇ ਭਰਾ ਜੇ, ਤੁਹਾਡੀ ਵੀ ਵਿਕ ਜਾਣੀ ਆ।
ਬਸ, ਬਸ। ਹਾਂ, ਸਾਡੀ ਵਿਕ ਜਾਣੀ।
ਕਿਉਂਕਿ ਇਹ ਵੇ ਹੁਣ ਅਸੀਂ ਵੀਡੀਓ ਬਣਾਉਣ ਆਉਂਦੇ, ਅਸੀਂ ਮਾਲ ਆਪ ਨਹੀਂ ਲਈਦਾ ਜਿੱਥੋਂ ਵੀਡੀਓ ਬਣਾਈ ਦੀ।
ਹਾਂਜੀ, ਹਾਂਜੀ।
ਆਪਾਂ ਇੱਕ ਸ਼ਰਤ ਆਪਣੇ ਦਿਲ 'ਚ ਰੱਖੀ ਗੱਲ।
ਹਾਂਜੀ।
ਉਥੋਂ ਮਾਲ ਇਹਨੇ ਨਹੀਂ, ਮੈਂ ਆਪ ਲੈ ਜੀ ਦੀ ਕਰਕੇ ਵੇਚ ਦੀ ਆ।
ਲੈ ਜੇ, ਲੈ ਜੇ, ਲੈ ਜੇ। ਜੇ ਆਪਾਂ ਮੰਨ ਲਾ ਵੀ ਦੂਜੇ ਕੰਮ ਚ 75 80 ਹਜ਼ਾਰ ਦੋ ਨੰਬਰ
ਸਹੀ ਗੱਲ ਹੈ। ਹੈਗੀ, ਹੈਗੀ, ਸਹੀ ਗੱਲ।
ਬੜੀ
ਬਰੀਡ ਆ।
ਬੜੀ ਆ, ਇੱਕ ਦੁੱਧ ਬੜਾ ਮੱਝ ਥੱਲੇ।
ਉਹਨੇ 85 ਕਹਿਤਾ ਤੇ ਹੁਣ ਮੇਰਾ ਵੀਰ ਕੋਈ ਅੱਖਾਂ ਮੀਟ ਕੇ ਲਾ ਕੇ।
ਅੱਖਾਂ ਮੀਟ ਕੇ ਲੈ, ਜੋ ਕੋਈ ਵਾਧਾ ਮੰਨ ਨੁਕਸ ਨਿਕਲ ਆਵੇ।
ਠੀਕ ਹੈ, ਠੀਕ ਹੈ, ਠੀਕ ਹੈ। ਜ਼ਿੰਮੇਵਾਰ ਹੈ,
ਨੁਕਸ ਵਾਲੀ ਗੱਲ ਹੀ ਨਹੀਂ ਹੈਗੀ। ਜੱਗੇ ਇਧਰੋਂ ਵਿਖਾ ਵੇ।
ਲਓ ਜੀ, ਹਵਾਨੇ ਤੇ ਵੀ ਡੱਬ ਡੁੱਬ ਹੈਗੇ ਤੇ ਥਣ ਜਿਹੜਾ ਚੰਗਾ ਲੱਗਾ ਵਾ।
ਬਰੀਡ ਬਹੁਤ ਜ਼ਿਆਦੀ ਮੈਂ।
ਬਾਕੀ ਮਿਲਕ ਵੈਨ ਵੀ ਚੈੱਕ ਕਰ ਸਕਦੇ ਐਨ ਪਾਈਪਾਂ ਲੱਗੀਆਂ ਪਈਆਂ ਵਾ, ਬਿਲਕੁਲ ਹੀ ਨਾਰਮਲ ਰੇਟ।
ਉਹ ਆ ਗਈ ਜੇ ਆਫਰ।
ਆਫਰ ਆ।
ਐਂਡ ਤੇ ਆਪਾਂ ਤੋਹਫਾ ਜਿਹੜਾ ਤੁਹਾਨੂੰ ਦਿਖਾਉਣਾ ਸੀ ਕਿਹਾ।
25 ਕਿਲੋ ਵਾਲੀ ਗਾਂ ਜੱਗੇ ਅੱਜ ਫ੍ਰੀ।
ਠੀਕ ਆ।
ਕਿੰਨਾ ਕੁ ਹੁੰਦਾ?
ਠੀਕ ਹੈ, ਠੀਕ ਹੈ।
ਫ੍ਰੀ ਅੱਜ।
ਦੱਸੋ ਭਾਜੀ ਇਹਦੇ ਬਾਰੇ ਹੁਣ।
ਇਹ ਜੱਗੇ ਵੀਰ ਕੱਲ ਚੈੱਕ ਪਾਸ ਕਰੀ, 2.5 ਮਹੀਨੇ ਦੀ ਗੱਭਣ ਆ।
ਅੱਛਾ ਜੀ।
ਠੀਕ ਹੈ, ਟਾਈਮ 7-8 ਕਿਲੋ ਦੁੱਧ ਜੀ।
ਠੀਕ। ਠੀਕ ਹੈ ਜੀ।
ਸੱਜਣ ਨੇ ਇਹਨੇ ਦੁੱਧ ਭਰਿਆ ਜੋ 28 29 ਕਿਲੋ, 28 29
28 29 ਕਿਲੋ।
ਠੀਕ ਹੈ, ਠੀਕ।
ਮਨਜੋਤ, ਮਨਜੋਤ, ਮੈਂ ਨਾ ਇੱਥੇ ਕੁ ਰਹਿ ਜਾਣਾ ਮੱਝ ਲਾਗੇ।
ਓਏ ਇੱਧਰ
ਲਓ ਜੀ, ਆ ਵੇਖ ਸਕਦੇ ਕੱਦ ਫੁੱਲ ਤਕੜਾ।
ਬਹੁਤ ਜ਼ਿਆਦਾ ਕੱਦ ਆ।
ਹਾਂ, 2.5 ਮਹੀਨੇ ਚੈੱਕ ਪਾਸ ਗਾਰੰਟੀ।
ਅੱਛਾ।
ਠੀਕ ਹੈ, ਕਿੰਨਵੇਂ ਸੂਏ ਲਈ ਗਾਂ?
ਇਹ ਕਿ ਤੀਸਰਾ ਸੂਆ ਸੂਣਾ ਇਹਨੇ ਜੱਗੇ ਵੀਰ।
ਠੀਕ ਹੈ ਜੀ। ਲਓ ਜੀ, ਸੂਆ ਤੀਸਰਾ ਸੂਣਾ ਤੇ ਕੱਦ ਜਿਹੜਾ ਬਹੁਤ ਹੀ ਬਾਕਮਾਲ ਹੈ, ਕੋਠੇ ਜਿੱਡੀ ਆ। ਤੇ ਫੇਸ ਵੀ ਤੁਸੀਂ ਚੈੱਕ ਕਰ ਸਕਦੇ ਜੇ। 7 ਕਿਲੋ ਮੌਕੇ ਤੇ ਭਾਜੀ?
7 ਕਿਲੋ ਤਿਆਰ ਜੀ।
ਠੀਕ ਹੈ। ਲਓ ਜੀ, 7 ਕਿਲੋ ਜਿਹੜਾ ਮੌਕੇ ਤੇ ਦੁੱਧ ਤਿਆਰ ਆ ਤੇ ਸੱਜਰ ਦਾ 27 28 ਲੀਟਰ ਦਾ ਮਿਲਕ ਰਿਕਾਰਡ ਜੇ ਤੇ ਢਾਈਆਂ ਮਹੀਨਿਆਂ ਦੀ ਚੈੱਕ ਪਾਸ। ਤੇ ਮਿਲਕ ਵੈਨ ਵੀ ਚੈੱਕ ਕਰਾਉਂਦੇ ਆਪਾਂ ਲਾਗੇ ਤੋਂ, ਐਨ ਮੋਟੀ ਪਾਈਪ ਲੱਗੀ ਪਈ ਆ।
ਇਹ ਬਗੀਚੇ ਵੀ ਨਾ ਇੱਕ ਥਣ ਨਾ ਇਹਦਾ ਜਮਾਂਦਰੂ ਤਿੱਲੜਿਆ।
ਠੀਕ ਹੈ ਜੀ।
ਲਿਆ।
ਇਹ ਤੇਲਿਆ।
ਠੀਕ ਹੈ, ਠੀਕ ਹੈ।
ਹਾਂ, ਆਹ ਥਣ ਨਾ ਇਹਦਾ ਤੇਲਿਆ।
ਹਾਂਜੀ।
ਠੀਕ ਆ।
ਜਮਾਂਦਰੂ।
ਹਾਂ।
ਤੇ ਬਾਕੀ ਦਾ ਵੇਖੋ ਹੁਣ।
ਠੀਕ ਹੈ, ਠੀਕ ਹੈ।
ਨਹੀਂ, ਵਧੀਆ ਗੱਲ ਹੈ ਵੀਰ।
ਬਾਕੀ ਚਵਾਈ ਚੂਈ ਐਨ ਮੋਟੀ।
ਜ਼ਿਆਦਾ ਨਹੀਂ ਵੇਖਣ ਨੂੰ।
ਨਾ ਜ਼ਿਆਦਾ ਨਹੀਂ, ਪਰ ਦੱਸਣਾ ਫਰਜ਼ ਹੈ ਨਾ।
ਨਹੀਂ, ਬਿਲਕੁਲ ਬਿਲਕੁਲ, ਸਿਆਣੀ ਗੱਲ।
ਧਾਰਾਂ ਮਾਰ ਤੂੰ ਵੀ, ਪੋਲੀ ਬੜੀ ਆ।
ਨਹੀਂ ਵੇਖਿਆ ਜੀ।
ਆ ਮਨਜੋਤ, ਹਾਂ ਵੇ।
ਲਓ ਜੀ, ਚੋਣ ਚਾਣ ਐਨ ਇੱਕ ਨੰਬਰ ਆ ਕਰਮ ਵਾਲੀ।
8 ਕਿਲੋ ਦੁੱਧ ਹੋਊਗਾ ਹੁਣ।
ਅੱਛਾ ਜੀ।
7 ਦੀ ਗਾਰੰਟੀ ਹੋਊ ਸਾਡੀ, 2.5 ਮਹੀਨੇ ਚੈੱਕ ਪਾਸ ਆ।
ਠੀਕ ਹੈ ਜੀ, ਮਿਲਕ ਵੈਨ ਚੈੱਕ ਕਰਾਉਂਦੇ, ਬਹੁਤ ਹੀ ਮੋਟੀ ਲੱਗੀ ਆ।
ਇਹ ਵੀਰ ਜਿੰਨਾ 2 ਮਹੀਨੇ ਦੇ ਪੈਸੇ ਕਰ ਜਾਣੇ ਪੂਰੇ।
ਕਰ ਜਾਣੇ, ਕਰ ਜਾਣੇ ਆ। ਇਹ ਨਾ ਸਾਂਭ ਥੋੜੀ ਘੱਟ ਹੋਈ ਉਹਨਾਂ ਜਿੰਨਾ ਕੋਲ ਲਈ।
ਅੱਛਾ ਜੀ।
ਤੇ ਜੇ ਹੁਣ ਸਾਂਭ ਵਾਲੇ ਘਰ ਜਾ ਕੇ ਦੁੱਧ ਤੁਹਾਨੂੰ ਪਤਾ ਬਰੀਡ ਵਾਲੀ 10 12 ਕਿਲੋ ਦੇਈ ਜਾਣਾ।
ਫੇਰ ਕਰ ਜਾਣਾ ਨੇ।
ਹਾਂਜੀ ਹਾਂਜੀ।
ਦੱਸੋ ਭਾਅ ਜੀ ਅੱਜ।
ਇਹ ਮੇਰਾ ਤਾਂ 50 ਦੀ ਨਾ ਦੇ ਦੇਈਏ।
50 ਆਪਾਂ ਕਿਹਾ ਅੱਜ ਨਿੱਕੇ ਨਿੱਕੇ ਮੁੱਲ ਆਫਰ ਹੀ ਲਾਉਣੀ ਆ।
ਹਾਂਜੀ। ਪਰ ਸੱਜਰ ਮੰਨ ਲਓ ਵੀ ਤੁਹਾਨੂੰ ਵੀ ਪਤਾ ਵੀ 80 90 ਹਜ਼ਾਰ ਦੀ ਬਣ ਜਾਣੀ ਆ।
ਨਹੀਂ, ਹੈਗੀ ਆ, ਹੈਗੀ ਹੈਗੀ।
ਹੁਣ ਚੈੱਕ ਪਾਸ ਹੋ ਗਈ ਕਰਮ ਵਾਲੀ ਕੱਲ ਦੀ
ਹਾਂ, ਦੱਸੋ ਕਿੰਨੇ
ਹਾਂਜੀ ਹਾਂਜੀ।
ਪੂਰਾ ਵਾ।
ਦੀ? ਹਾਂ ਨਾ ਕਰੋ ਕਰੀ।
ਹਾਂ ਨਾ, ਹਾਂ ਨਾ, 40 ਦੀ ਦੇ ਦੀ ਆ, 35 ਦੀ ਦੇ ਦਾਂਗੇ।
ਨਹੀਂ, 40 ਦੀ ਨਹੀਂ।
ਨਹੀਂ,
ਨਹੀਂ, 35 ਦੀ ਨਹੀਂ ਕਰਨੀ।
ਜੋ ਮਨ ਤੁਸੀਂ ਕਰ ਦੋ, ਜੋ ਤੁਹਾਨੂੰ ਚੰਗਾ ਲੱਗਦਾ।
30 ਤੋਂ ਅੰਦਰ ਕਰੀਏ।
ਮਨਜੋਤ ਸਿੰਘ ਕਰਦੇ ਅੱਜ ਇੱਕ ਵਾਰੀ ਹੁਣ 100 ਹੀ ਛੋਟ ਨਹੀਂ ਉਹ ਚੋਂ।
ਨਹੀਂ ਮਨਜੋਤ ਸਾਹਿਬ,
ਸਾਡੀ ਵੱਲੋਂ ਭਾਵੇਂ 2 ਡਾ ਦੇ, ਭਾਵੇਂ 15 ਡਾ ਦੇ।
ਕੋਈ ਘਾਟਾ ਨਾ ਪਾ ਦੀ ਹੁਣ ਜਾਇਜ਼ ਮੇਰੇ ਮੈਂ ਵੀ।
25,000 ਦੀ ਦੇ ਦਾਂਗੇ।
ਹਾਂ, 25 ਦੀ ਹਜੇ ਮੇਰਾ ਪੂਰਾ ਨਹੀਂ ਮਨ ਖੁਸ਼ ਹੋਇਆ।
ਚਲੋ 25 ਦੀ ਆਖਦੀ ਮਨਜੋਤ ਨੇ, 25 ਦੀ। ਹਾਂ, ਨਹੀਂ ਨਹੀਂ, ਕੋਈ ਆ ਹੁਣ ਖੋਜ ਆ।
ਨਹੀਂ ਕਰੀਏ ਥੋੜਾ ਜਿਹਾ,
ਨਾ ਨਾ, ਖੋਜ ਹੁਣ
ਜੱਗੇ ਮਨਜੋਤ
ਨਹੀਂ ਆਫਰ ਲਾਈਏ।
ਉਹ ਨਹੀਂ ਕੋਈ
ਕਰਦੇ,
ਕਰ ਦੋ ਆ,
ਦਿੰਦਾ ਇੰਨੇ ਦੀ 25 ਦੀ, ਮੰਨ ਲਓ ਵੀ
ਮਨਜੋਤ ਕਰਦੇ,
ਕਰ ਦੋ ਆ।
28 29 ਕਿਲੋ ਵਾਲੀ।
ਇਹਨੂੰ ਕਹਿਤਾ ਉਹਨੇ
ਨਹੀਂ ਦਿੰਦਾ, ਨਹੀਂ ਦਿੰਦਾ, ਨਹੀਂ ਦਿੰਦਾ, ਸਹੀ ਗੱਲ ਆ।
ਹਾਂ ਹਾਂ,
ਕਹਿ ਦੇ, ਦੱਸ ਦੇ ਮਨਜੋਤ, ਦੱਸ
ਨਹੀਂ, ਥੋੜੀ ਜਿਹੀ ਹੈਗੀ ਕਸਰ।
ਆ 25 ਦੀ ਜੋ ਮਨਜੋਤ ਨੇ ਕਹਿਤਾ, 25 ਦੀ,
ਚੱਲ ਜੋਤ ਕਰਦੇ ਕਿ ਨਹੀਂ ਵੀ ਯਾਰ।
ਨਹੀਂ ਅੰਕਲ, ਉੱਥੋਂ 1000 ਘੱਟਦਾ ਕੋਈ ਨਹੀਂ, ਪੂਰਾ ਕਰ ਦਿੰਦਾ।
25।
ਕਹਿੰਦਾ ਅੰਕਲ ਦਾ ਉੱਚੋ ਹਜ਼ਾਰ ਕਰਦਾ ਪੂਰਾ ਕਰ ਲੈਂਦਾ।
ਨਾ ਨਹੀਂ, ਕੋਈ ਗੱਲ ਨਹੀਂ ਪੁੱਤ, ਤੇ ਘਟਦਾ ਨਹੀਂ, ਕੋਈ ਗੱਲ ਨਹੀਂ, ਆਪਾਂ ਨਹੀਂ ਇਹੋ ਜਿਹੇ ਬੰਦੇ ਜਿਹਨੇ ਝਗੜਾ।
ਕਰਦੇ ਮਨਜੋਤ, ਕੁਛ ਨਹੀਂ ਹੁੰਦਾ, ਲਾ ਦੇ 100 ਰੁਪਿਆ ਛੋੜ ਹੀ ਹੋਣਾ
20,000 ਤੋਂ 100 ਰੁਪਇਆ ਦੋ।
ਉਹ ਨਹੀਂ ਨਹੀਂ ਨਹੀਂ, ਉਹ ਬੜਾ ਘਾਟਾ ਪੈ ਗਿਆ ਚਾਚਾ, ਆਪਣੇ ਵੀ ਨਹੀਂ ਪੂਰੇ ਹੋਣੇ।
ਨਹੀਂ ਤੇ ਆਪ ਹੀ ਤੂੰ ਕਿਹਾ ਹੁਣ
ਕੋਈ ਨਹੀਂ ਹੁੰਦਾ ਅੱਜ, ਨਹੀਂ ਕੁਛ
20,000 ਦੀ ਨਹੀਂ ਮਿਲਣੀ ਹੈ।
ਨਹੀਂ ਨਹੀਂ
ਨਹੀਂ ਹੁੰਦਾ, ਪਾਲਾ ਚ ਕਹਿਤੀ ਆ ਨਾ।
ਮਨਜੋਤ ਵੇਲਾ ਕੀਤਾ ਧੱਕਾ ਹੀ ਆ ਮੇਰੇ ਨਾਲ, ਕੀਤਾ ਨਹੀਂ ਕੀਤਾ
ਨਹੀਂ, ਹੁਣ ਇੱਤ ਰੱਖਣੀ ਪੈਣੀ ਆ ਮਨਜੋਤ ਦੀ।
ਨਹੀਂ ਯਾਰ, ਹੈ ਧੱਕਾ ਹੀ ਆ, ਪਰ ਨਹੀਂ ਧੱਕਾ ਕਰਨਾ ਪੈਂਦਾ
ਹੈ? ਪਰ ਮੰਨ ਲਾ 20,000 ਦੀ ਬਗੀਚੇ ਵੀਰ ਕਿਤੇ ਅੱਡਿਆ ਫਿਰ ਕੇ ਵੇਖ ਨਹੀਂ ਮਿਲਣੀ।
ਯਾਰ।
ਨਹੀਂ ਮਿਲਣੀ,
ਮੈਂ ਮੇਰੀ ਗੱਲ ਸੁਣ ਯਾਰ, ਮੇਰੀ ਗੱਲ ਸੁਣ, ਆਪਾਂ ਬਹੁਤਾ ਨਾ ਲਾਈਏ, 300 ਦਾ ਰੋਜ਼ ਦੁੱਧ ਦੇਈਏ ਤੇ 2 ਮਹੀਨੇ ਚ ਪੈਸੇ ਪੂਰੇ ਕਰ ਜਾਣੇ
ਢਾਈਆਂ ਮਹੀਨੇ ਚੈੱਕ ਪਾਸ, 8 ਕਿਲੋ ਦੁੱਧ ਜੇ ਦੇਈ ਜਾਂਦਾ। ਹਾਂ,
ਕਰ ਜਾਣੇ
ਆ।
ਪੂਰੇ ਹੋ ਜਾਣੇ ਆ
ਫੇਰ ਗਾਂ ਸੱਜਰ।
ਨੇ, ਕਰ ਜਾਣੇ।
ਫੇਰ ਸੱਜਰ ਇਹ ਗਰਮੀਆਂ, ਫੇਰ ਗਰਮੀਆਂ ਦੀ ਸੂ
ਸਹੀ ਗੱਲ,
ਹਾਂ ਬਸ
ਪੈਣੀ ਆ, ਇਹ ਨਜ਼ਾਰੇ ਵੱਜੇ ਰਹਿਣੇ ਆ।
ਸਹੀ ਗੱਲ, ਸਹੀ ਗੱਲ ਹੈ। ਲਓ ਜੀ, ਮਨਜੋਤ ਨੇ ਰੇਟ ਕਰਤੇ
ਬਸ ਬਸ, ਕੋਈ ਨਾ, ਅੱਜ ਕਹਿਤਾ ਮਨਜੋਤ ਨੇ
ਜੇ ਮਨਜੋਤ ਨੇ ਕਹਿਤਾ 20 ਦੀ ਤੇ 20 ਦੀ
ਬਿਲਕੁਲ।
20 ਦੀ
ਦਵਾਂਗੇ।
ਠੀਕ ਹੈ, ਠੀਕ ਆ,
ਦਵਾਂਗੇ ਬਸ।
ਹਾਂ
ਵੇਖੀ।
ਹੁਣ ਵੱਧ ਵੀ ਨਹੀਂ ਤੇ ਘੱਟ ਵੀ ਨਹੀਂ, 100 ਰੁਪਿਆ ਹੀ।
ਹਾਂ
ਠੀਕ ਆ।
ਠੀਕ ਆ, ਠੀਕ ਆ ਜੀ।
ਹਾਂ,
ਲਓ ਜੀ, ਛੋਟ ਛੱਪੇ ਵਾਲੇ ਰੇਟ ਕਰਾਤੇ ਆ ਵੀਰ ਨੇ।
ਹਾਂ, ਛੋੜ ਛੱਪੇ ਵਾਲੇ ਪਾਤੇ,
ਬਾਕੀ ਹੁਣ
ਮੁੱਲ ਬਿਲਕੁਲ ਜਾਇਜ਼ ਹੀ ਪਾਏ ਵੀਰ ਨੇ।
ਝੋਟੀਆਂ ਚੰਗੀਆਂ। ਮੁੱਲ ਦਾ ਆਪਾਂ ਜੋ ਕਹਿਤਾ ਮਨਜੋਤ ਨੇ, ਆਪਾਂ
ਤੇ ਬਾਕੀ ਆ ਜਿਹੜੀ
ਨਹੀਂ ਨਹੀਂ, ਬਿਲਕੁਲ ਮੁੱਲ ਚ ਨਹੀਂ ਕੋਈ ਗੱਲ ਹੁਣ।
ਮੋੜ ਹੀ ਥੋੜਾ। ਹਾਂ, ਆਹ ਵੇਖੋ
ਦੇਖੋ ਕੁੜੀ
ਬਾਕੀ ਚੰਗੇ ਆ ਪਸ਼ੂ
ਥੋੜ੍ਹਾ ਦਰਿਆਵਾਂ
ਆ, ਪੰਡ ਪਾਈ ਆ
ਵੀਰ ਦੇ ਕੋਲ ਤੇ
ਵਾਲੀਆਂ
ਝੋਟੀ ਨੇ।
ਰੇਟ ਆਹ ਵਾਲੇ ਰੇਟ ਕਿਤੇ ਹੋਣੀ ਲੱਭਣੇ, ਬਿਲਕੁਲ ਘੱਟ ਰੇਟ।
ਮੱਝਾਂ ਨਾ ਕਿਤੇ ਨਹੀਂ ਲੱਭਣੇ, ਕਿਤੇ ਨੀ ਲੱਭਣੇ
ਬਿਲਕੁਲ ਨਿੱਕੇ ਨਿੱਕੇ ਮੁੱਲ ਪਏ ਆ।
ਹਾਂ।
ਜਾਂ ਵੇਖ ਸਕਦੇ ਜਿਹੜੀ ਪਹਿਲੇ ਨੰਬਰ ਤੇ ਪਹਿਲਾ ਹੀ ਸੂਆ ਸੂਈ ਆ, ਕਰਮਾਂ ਵਾਲੀ ਝੋਟੀ ਚੰਗੀ ਆ।
ਬਾਈ ਸਿੰਘ ਬੜਾ ਚੰਗਾ ਝੋਟੀ।
ਜਿਹੜਾ ਵੀਰ ਭਰਾ ਲੈ ਗਿਆ ਤੇ ਯਾਦ ਕਰੂਗਾ।
ਹਾਂ, ਸਾਰੀ ਝੋਟੀ ਚੰਗੀ ਆ।
ਬਾਕੀ ਸਿੰਗ ਕੁਆਲਿਟੀ ਵੀ ਚੰਗੀ ਤੇ ਕੱਦ ਵਜਨ ਵੀ ਚੰਗਾ ਕਰਮਾਂ ਵਾਲੀ ਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।